400। 490 ਹੋ ਗਏ। ਹਰੀ ਚੰਦ ਵਾਲਾ। ਅੱਗਿਓਂ ਪੰਡਤ ਬੋਲਿਆ,
ਵੇ ਤੇਰੇ ਕੋਲ ਕਾਹਦਾ ਲੱਕ
ਓ ਜਿੱਦਣ ਦਾ ਪੂਰਨ ਤੁਰ ਗਿਆ,
ਸਾਰਾ ਬਾਗ ਗਿਆ ਸੀ ਸੱਕ।
ਉਹ ਜਿਹੜਾ ਗੌਂ ਸਤਲਾ ਸੀ ਵਿੱਚ ਪਾਣੀ ਨਹੀਂ ਰਹਿ ਗਿਆ
ਕੋਟਿਆਂ।
ਬਈ ਜਿਹੜਾ
ਗੌਂ ਸਤਲਾ ਸੀ ਓਏ ਪਾਣੀ ਰਹਿ ਗਿਆ ਕੋਟੀ।
ਮਾਵਾਂ ਵਿੱਚ ਗਲੀਆਂ ਦੇ ਰੋਂਦੀਆਂ,
ਮਰੇ ਗੱਭਰੂ ਜਨਾਂ ਦੇ ਪਾਤੀ।
ਉਹ ਮਰਨ ਮੈਲਣ ਨਾ ਟੱਕਰਾਂ ਸਿਰ ਵਿੱਚ ਪਾਉਣ
ਸਭਾ ਦੇ ਬਾਗੀਆਂ।
ਮਰਨ
ਮੈਲਣ ਨਾ ਟੱਕਰਾਂ ਓਏ ਪਾਉਣ ਸਭਾ ਦੇ ਬਾਗੀ।
ਆ ਬਾਗੀ ਉਤਰੇ ਨਾਥ ਦੀ,
ਸਾਰੇ ਸ਼ਹਿਰ ਚ ਪੈ ਗਈ ਹਾਗੀ।
ਬਾਬਾ ਰਾਖ ਪਿਲਾਉਂਦਾ ਘੋਲ ਕੇ, ਉਹ ਦੁਖੀਆਂ ਦੇ
ਹਟਾਉਂਦਾ ਦਾਗੀਆਂ।
ਰਾਖ ਪਿਲਾਉਂਦਾ
ਘੋਲ ਕੇ, ਓਏ ਦੁਖੀਆਂ ਦੇ ਹਟਾਉਂਦਾ ਦਾਗੀ।
ਮੈਂ ਅੱਖੀਂ ਆ ਗਈਆਂ ਦੇਖ ਕੇ,
ਤੇਰਾ ਸਾਮਾ ਪੂਰਨ ਪਾਤੀ।
ਜੇ ਮੇਰੀਆਂ ਗੱਲਾਂ ਦਾ ਸੱਚ ਨਹੀਂ, ਸਦਕੇ ਆਪਦਾ ਨਜੂਮੀ
ਪੁੱਛ।
ਮੇਰੀਆਂ
ਗੱਲਾਂ ਦਾ ਸੱਚ ਨਹੀਂ ਓਏ ਆਪਦਾ ਨਜੂਮੀ ਪੁੱਛ।
ਰਾਜੇ ਨੇ ਸੱਦ ਬੁਲਾ ਲਿਆ,
ਓਏ ਪੰਡਤ ਸੀਤਾ ਰਾਮ।
ਪੁਸਤਕ ਖੋਲ੍ਹ ਨਜੂਮੀਆਂ,
ਜਰਾ ਲਾ ਕੇ ਦੇਖਦਿਆਂ ਨੀ।
ਆ ਲੋਕ ਕਹਿੰਦੇ ਪੂਰਨ ਆ ਗਿਆ, ਮੈਨੂੰ ਆਉਂਦਾ
ਨਹੀਂ ਇਮਾਨ।
ਲੋਕੀ ਕਹਿੰਦੇ
ਪੂਰਨ ਆ ਗਿਆ, ਮੈਨੂੰ ਆਉਂਦਾ ਨਹੀਂ ਇਮਾਨ।
ਜਿਹਦੇ ਕੱਟ ਗਏ ਅੰਗ ਸਰੀਰ ਦੇ, ਕਿਵੇਂ ਪੈ ਜੂ ਕਲਯੁਗ ਵਿੱਚ ਜਾਨ। ਉਹ ਕੱਟ ਗਏ
ਅੰਗ ਸਰੀਰ ਦੇ ਓਏ ਪੈ ਜੂ ਕਲਯੁਗ ਵਿੱਚ ਜਾਨ।
ਆ ਗੱਲਾਂ ਕਰਦੇ ਝੂਠੀਆਂ,
ਓਏ ਜਿੰਨੀ ਲੋਕ ਤਮਾਮ।
ਜੇ ਮਿਲ ਜੇ ਪੁੱਤ ਬਸੁੰਨਿਆ, ਤੈਨੂੰ ਬਹੁਤ ਦਊਂਗਾ ਇਨਾਮ।
ਜੀ
ਪੁੱਤ ਵਸਨੀਆਂ ਓਏ ਬਹੁਤਾ ਦਊਂਗਾ ਨਾ।
ਰਾਜੇ ਨੇ ਸੀਤਾਰਾਮ ਪੰਡਤ ਨੂੰ ਸੱਦ ਲਿਆ। ਸੀਤਾਰਾਮਾ ਪੰਡਤਾ, ਤਮਾਮ ਦੁਨੀਆ ਕਹੀ ਜਾਂਦੀ ਤੇਰਾ ਪੁੱਤ ਬਾਗ ਚ ਆ ਗਿਆ, ਪਰ ਮੈਨੂੰ ਯਕੀਨ ਨਹੀਂ ਆਉਂਦਾ, ਮੈਨੂੰ ਟੇਵਾ ਲਾ ਕੇ ਦੱਸੋ ਮੇਰਾ ਸੱਚੀ ਨਿਕੜਮੇ ਦਾ ਪੁੱਤ ਆ ਗਿਆ। ਸੀਤਾਰਾਮ ਪੰਡਤ ਨੇ ਵੀਰੋ ਪੁਸਤਕ ਖੋਲ੍ਹੀ। ਰਾਜਾ ਕਹਿੰਦਾ, ਸੀਤਾਰਾਮਾ ਸੱਚ ਦੱਸੀਂ। ਉਹ ਕਹਿੰਦਾ, ਰਾਜਨ ਜੇ ਤਾਂ ਹੋਇਆ ਸੱਚ ਸੱਚ ਦੱਸੂ, ਜੇ ਝੂਠ ਹੋਇਆ ਝੂਠ ਦੱਸੂ। ਆ ਜਿਹੜੀ ਵੀਰੋ ਹੱਥਾਂ ਦੀਆਂ ਲਖੀਰਾਂ, ਪੈਰਾਂ ਦੀਆਂ ਲਖੀਰਾਂ, ਮੱਥੇ ਦੀ ਲਖੀਰ ਆ, ਇਹ ਵਿੱਦਿਆ। ਜਿਹੜਾ ਬੰਦਾ ਪੜ੍ਹਿਆ ਉਹਨੂੰ ਪਤਾ ਲਖੀਰ ਦਾ ਮਾਇਨਾ ਕਿਹੜਾ ਤੇ ਆਹ ਦਾ ਮਾਇਨਾ ਕਿਹੜਾ। ਹੁਣ ਪੁਸਤਕ ਖੋਲ੍ਹੀ ਸੀਤਾਰਾਮ ਪੰਡਤ ਨੇ, ਰਾਜੇ ਨੂੰ ਕਿਹਾ, ਰੱਖ ਕਿਹੜੀ ਅੱਖਰ ਤੇ ਉਂਗਲ ਰੱਖਦਾ? ਜਦੋਂ ਰਾਜੇ ਨੇ ਰੱਖੀ ਉਂਗਲ, ਉਸ ਪੰਡਤ ਨੇ ਜ਼ਮੀਂ ਅਸਮਾਨ ਦਾ ਲਾ ਕੇ ਜ਼ੋਰ, ਫਿਰ ਟੇਵਾ ਲਾ ਕੇ, ਜੋੜ ਲਾ ਕੇ ਲੱਗਿਆ ਦੱਸਣ। ਉੱਥੇ ਕਿਹਾ ਪੁਸਤਕ ਖੋਲ੍ਹ, ਨਜੂਮਣੀ ਟੇਵਾ ਲਿਆ ਨਿਖਾਰ। ਰਾਜਾ ਬੁੱਧ ਸ਼ਨਿੱਚਰ ਜਨਮਿਆ, ਸ਼ਾਦੀ ਹੋਈ ਸੀ ਵੀਰਵਾਰ। ਨੂਰ ਇਲਾਹੀ ਰੱਬ ਦਾ, ਮੱਥੇ ਚਮਕੇ ਜੋ ਸਿਤਾਰ। ਕਹਿੰਦਾ ਕੀ ਖਟਿਆਈ ਵਿੱਚ ਉਸਦੇ, ਕੀ ਸੀ ਕਸੂਰੀ ਵਾਰ, ਹੱਥੀਂ ਤੂੰ ਆਪਣੇ ਰਾਜਾ ਸਿੱਟਿਆ ਬੱਚੇ ਨੂੰ ਮਾਰ। ਹੁਣ ਖੂਨੀ ਖੂਹ ਵਿੱਚ ਸਿੱਟਿਆ, ਸਿੱਟੇ ਨੂੰ ਗੁਜ਼ਰਿਆ 12 ਸਾਲ, 12 ਸਾਲੀਂ ਕੱਢ ਲਿਆ, ਆ ਕੇ ਗੋਰਖਨਾਥ ਅਵਤਾਰ, ਉਹਦੇ ਅੰਗ ਸਬੂਤੀ ਕਰ ਗਿਆ ਫਿਰ ਉਹ ਸੱਚਾ ਪਰਵਰਦਗਾਰ। ਹੁਣ ਜੂਹ ਤੇਰੀ ਵਿੱਚ ਆ ਗਿਆ।
ਫੇਰ ਕੀ?
ਇੱਕ ਭਈਆ ਤੇਰਾ ਬਰਖੁਰਦਾਰ ਆ ਪੁਸਤਕ ਮੇਰਾ ਬੋਲਦਾ, ਜਾ ਕਰ ਲਾ ਬੱਚੇ ਦੀ ਭਾਲ, ਤੇਰੇ ਪੁੱਤ ਦਾ ਬੁਰਜ ਸਬੂਤੀ ਕਾਇਮ ਆ, ਤੇਰਾ ਪੁੱਤ ਜੀਂਦਾ। ਸੀਤਾਰਾਮ ਪੰਡਤ ਰਾਜੇ ਨੂੰ ਕਿਵੇਂ ਟੇਵਾ ਲਾ ਕੇ ਦੱਸਦਾ ਵੀਰੇ ਉੱਥੇ।